ਸੇਵਾਦਾਰ ਪਿੰਡ ਬੂੜਾ ਗੁੱਜਰ ਤੋਂ ਗੱਲ ਕਰ ਰਹੇ ਹਾਂ ਅਸੀਂ। ਸਾਰੇ ਸੇਵਾਦਾਰ ਮਤਲਬ ਇਕੱਠੇ ਹੋ ਕੇ ਮਤਲਬ ਇਹਨਾਂ ਹੜ੍ਹ ਪੀੜਤਾਂ ਦੀ ਪਸ਼ੂਆਂ ਦੇ ਚਾਰੇ ਲਈ ਸੇਵਾ ਲੈ ਕੇ ਆਏ ਸੀਗੇ ਤੇ ਅਸੀਂ ਸਾਰਿਆਂ ਨੂੰ ਅਪੀਲ ਇਹੀ ਕਰਦੇ ਵੀ ਰਾਸ਼ਨ ਲੈ ਕੇ ਆਪਦੀ ਜੋ ਸ਼ਰਧਾ ਸੇਵਾ ਲੈ ਕੇ ਜ਼ਰੂਰ ਆਓ, ਪਰ ਕਿਸੇ ਸੰਸਥਾ ਦੇ ਥਰੂ ਆਓ। ਕੋਈ ਆਪਦਾ ਇੱਥੇ ਬੰਦਾ ਪਹਿਲਾਂ ਠੱਲੋ, ਉਹਦੇ ਰਾਹੀਂ ਆਓ, ਇਕੱਲੇ ਆਪਦੀ ਮਰਜ਼ੀ ਨਾਲ ਲੈ ਕੇ ਨਾ ਆਓ। ਇਹ ਮਤਲਬ ਜਿਹੜੇ ਮਤਲਬ ਬੰਨ ਹੈਗੇ ਉੱਥੇ ਐਂ ਬੈਠੇ ਜੇ ਮੰਡੀਆਂ 'ਚ ਮਤਲਬ ਆੜ੍ਹਤ ਵਗੈਰਾ ਬੈਠੇ ਹੁੰਦੇ ਆ, ਇਹ ਕੀ ਕਰਦੇ ਆ ਆਪਣੇ ਤੋਂ ਰਾਸ਼ਨ ਮਤਲਬ ਇਹਨਾਂ ਨੇ ਰਾਸ਼ਨ ਵੀ ਲਵਾਉਂਦੇ ਆ ਆਪਣੇ ਤੋਂ, ਆਪਣੀ ਸੇਵਾ ਹੁੰਦੀ ਹੈ, ਆਪਣੇ ਤੋਂ ਡਾਂਗ ਨਾਲ ਲਵਾਉਂਦੇ ਆ ਇੱਥੇ ਵੀ ਇੱਥੇ ਲਾ ਕੇ ਜਾਂ ਨਹੀਂ ਲਾਉਂਦੇ ਤਾਂ ਅੱਗੋਂ ਮਤਲਬ ਨਖਰੇ ਕਰਦੇ ਆ ਇਹ। ਤਾਂ ਇਹਨਾਂ ਤੋਂ ਬਚੋ। ਜੇ ਬਾਬਾ ਜੀ ਕਾਰ ਸੇਵਾ ਵਾਲੇ ਹੋਗੇ, ਇਹਨਾਂ ਨਾਲ ਕੰਟੈਕਟ ਕਰੋ ਤੁਸੀਂ, ਜਾਂ ਤੁਹਾਡਾ ਕੋਈ ਹੋਰ ਤੁਹਾਡਾ ਭਰੋਸੇਯੋਗ ਕੋਈ ਸੰਸਥਾ ਹੈਗੀ ਆ, ਉਹਦੇ ਨਾਲ ਕੰਟੈਕਟ ਕਰੋ। ਐਵੇਂ ਇਹਨਾਂ ਲਟੇਰਿਆਂ ਦਾ ਹੱਥ ਨਾ ਚੜੋ। ਆਪਣੀ ਸੇਵਾ ਇਕੱਠੀ ਕੀਤੀ ਹੁੰਦੀ ਸ਼ਰਧਾ ਨਾਲ, ਭੁੱਖੇ ਰਹਿ ਕੇ ਦਿਨ ਰਾਤ ਇੱਕ ਕਰਕੇ ਇਹ ਲੋਕ ਜਿਹੜੇ ਕੀ ਹੈ ਆਪਣੇ ਬੰਨਾਂ ਤੇ ਬੈਠੇ ਆ ਆਪਦੇ ਤੰਬੂ ਜੇ ਲਾ ਕੇ ਤਰਪਾਲਾਂ ਪਾ ਕੇ, ਕੋਈ ਕੀ ਪਤਾ ਕਿਹਦੇ ਲਟੇਰੇ, ਕੋਈ ਸਰਕਾਰ ਦਾ, ਕੋਈ ਕਿਹਦਾ, ਸਾਰੇ ਚਮਚੇ ਆ ਇਹ। ਇਹਨਾਂ ਤੋਂ ਬਚੋ। ਆਪਾਂ ਤੇ ਇਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ। ਸਾਡੇ ਨਾਲ ਐਂ ਹੋਈ ਆ, ਸਾਨੂੰ ਲੈ ਕੇ ਆਏ ਆ ਵੀ ਉੱਥੇ ਬਹਿ ਕੇ ਬੰਨ ਤੇ ਉਹ ਕੀ ਕਾਪੀ ਲੈ ਲੈਂਦੇ ਆ, ਕਿੰਨੇ ਗੱਟੇ ਲੈ ਕੇ ਆਏ, ਕਿੰਨੇ ਲੈ ਕੇ ਆਏ। ਇਹ ਤਾਂ ਐਂ ਕਰਦੇ ਜਿਵੇਂ ਆਪਾਂ ਰਾਸ਼ਨ ਲੈ ਕੇ ਬੋਲੀ ਲਾਉਣੀ ਹੁੰਦੀ ਆ ਇੱਥੇ, ਜੇ ਮਹਿਲ 'ਚ ਆਪਾਂ ਗੰਨਾ ਲੈ ਕੇ ਆਏ ਹੁੰਦੇ ਆ। ਤਾਂ ਇਹਨਾਂ ਤੋਂ ਬਚੋ। ਆਪਾਂ ਸੰਗਤ ਸੇਵਾ ਲੈ ਕੇ ਆਏ ਆ, ਠੀਕ ਆ, ਆਪਾਂ ਘਰ ਘਰ ਤੱਕ ਪਹੁੰਚਾਉਣਾ, ਪਰ ਘਰ ਘਰ ਤੱਕ ਆਪਾਂ ਨਹੀਂ ਪਹੁੰਚਾ ਸਕਦੇ ਕਿਉਂਕਿ ਆਪਣੇ ਕੋਲ ਕੋਈ ਕਿਸ਼ਤੀਆਂ ਪ੍ਰਬੰਧ ਨਹੀਂ ਹੁੰਦਾ। ਜਿਹੜੀ ਸੰਸਥਾ ਹੁੰਦੀ ਜਿਵੇਂ ਕਾਰ ਸੇਵਾ ਵਾਲੇ ਬਾਬੇ ਹੋ ਗਏ ਜਾਂ ਕੋਈ ਹੋਰ ਸੰਸਥਾ ਹੈਗੀ ਆ, ਉਹਨਾਂ ਦੇ ਰਾਹੀਂ ਤੁਸੀਂ ਕਿਸ਼ਤੀਆਂ ਲੈ ਕੇ ਆਪਦਾ ਸਮਾਨ ਘਰ ਘਰ ਤੱਕ ਪਹੁੰਚਾਓ। ਕਿਤੇ ਢੇਰੀ ਲਾ ਕੇ ਨਾ ਜਾਓ ਤੁਸੀਂ, ਕਿਉਂਕਿ ਤੁਸੀਂ ਰਾਸ਼ਨ ਇਕੱਠਾ ਕੀਤਾ। ਇਦੂੰ ਚੰਗਾ ਇਹ ਕਿਸੇ ਗੁਰੂ ਘਰ ਜਾਂ ਇੱਥੇ ਕਿਸੇ ਸੰਸਥਾ ਨੂੰ ਦੇ ਜਾਓ, ਆਪਦਾ ਜਾ ਵੜੋ, ਪਰ ਇਹਨਾਂ ਦੇ ਰਾਹੀਂ ਨਾ ਪਹੁੰਚਾਓ। ਇਹ ਤਾਂ ਉੱਥੇ ਡਾਂਗਾਂ ਲੈ ਕੇ ਬੈਠੇ ਆ, ਤੰਬੂ ਲਾਏ ਹੋਏ ਇਹਨਾਂ ਦੇ ਵੀ ਇੱਥੇ ਢੇਰੀ ਕਰ ਦਿਓ ਸਾਰਾ ਰਾਸ਼ਨ। ਸਾਡੇ ਨਾਲ ਹੋਈ ਸਾਡੀ ਸਾਰੀ ਸੰਗਤ ਵੀ ਦੇ ਦੇਖੋ ਕਿਵੇਂ ਜੇ ਨਿਰਾਸ਼ ਹੋਈ ਬੈਠੀ। ਜੋ ਅਸੀਂ ਸੋਚ ਕੇ ਆਏ ਸਾਡੇ ਨਾਲ ਉਹ ਨਹੀਂ ਮਿਲਿਆ ਸਾਨੂੰ ਵੀ ਅਸੀਂ ਇਕੱਲੇ ਇਕੱਲੇ ਘਰ ਘਰ ਜਾ ਕੇ ਪਹੁੰਚਾਵਾਂਗੇ, ਪਰ ਜਦ ਸਾਡੀ ਫੇਰ ਵੀ ਸੇਵਾ ਸਫਲ ਹੁੰਦੀ ਸਾਨੂੰ ਬਾਬਾ ਜੀ ਮਨਪ੍ਰੀਤ ਸਿੰਘ ਕਾਰ ਸੇਵਾ ਦਿੱਲੀ ਵਾਲੇ ਮਿਲੇ ਆ ਤੇ ਅਸੀਂ ਉਹਨਾਂ ਦੇ ਰਾਹੀਂ ਸਾਡਾ ਰਾਸ਼ਨ ਦੇ ਕੇ ਚੱਲੇ ਆ। ਇੱਥੇ ਸਾਡੇ ਕੋਲੇ ਕੀ ਆ, ਚਾਰਾ ਆਇਆ ਸੀਗਾ, ਅਚਾਰ ਆ ਦੋ ਸੌ ਗੱਟਾ ਸਾਡੇ ਕੋਲੇ ਦੇ ਚੋਕਰ ਦੇ ਗੱਟੇ ਹੈਗੇ ਆ, ਪੰਜਾਹ ਕੁ ਪੇਟੀਆਂ ਸਾਡੇ ਕੋਲ ਪਾਣੀ ਦੀਆਂ ਸੀਗੀਆਂ। ਅਸੀਂ ਆਪਦਾ ਜੋ ਰਾਸ਼ਨ ਲੈ ਕੇ ਆਏ ਪਿੰਡ ਚੋਂ ਤਿਲ ਫੁੱਲ ਇਕੱਠਾ ਕਰਕੇ। ਵਾਹਿਗੁਰੂ ਸਾਰਿਆਂ ਦਾ ਭਲਾ।